ਕਾਚੀ ਕਾਲ ਜੀ ਸਾਰਿਆਂ ਨੂੰ ਹੁਣੇ ਹੁਣੇ ਇਹ ਖਬਰ ਸਾਰੇ ਪਲੈਟਫਾਰਮਾਂ ਤੇ ਸਾਂਝੀ ਹੋ ਰਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਸੁਖਦੇਵ ਸਿੰਘ ਜੀ ਢੀਂਸਾ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ ਜਿੱਥੇ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੇ ਸੁਪੁੱਤਰ ਨਾਲ ਸਾਹ ਪਰਮਿੰਦਰ ਸਿੰਘ ਜੀ ਢੀਂਸਾ ਸਾਹਿਬ ਨਾਲ ਆਪਣੇ ਵੱਡੇ ਵੀਰ ਨਾਲ ਆਪਣੀਆਂ ਸਤਿਕਾਰਯੋਗ ਭੈਣਾਂ ਨਾਲ ਅਪਦੇ ਸਤਿਕਾਰਯੋਗ ਮਾਤਾ ਜੀ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਕਿ ਗੁਰੂ ਸਾਹਿਬ ਉਹਨਾਂ ਨੂੰ ਆਪ ਦੇ ਚਰਨਾ ਕਮਲਾਂ ਚ ਨਿਵਾਸ ਬਖਸ਼ਣ ਪਿੱਛੇ ਪਰਿਵਾਰ ਸਾਥ ਸੰਬੰਧੀ ਰਿਸ਼ਤੇਦਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਟੀਨਸਾ ਸਾਹਿਬ ਅਸੀਂ ਸਾਰੇ ਆਈ ਹੂ ਨੋਨ ਹਿਮ ਸਿንስ ਆਈ ਵਾਸ ਅ ਯੰਗ ਚਾਈਲਡ ਮੈਨੂੰ ਯਾਦ ਹੈ ਅਸੀਂ ਸਕੂਲ ਕਾਲਜ ਡੇਸ ਤੋਂ ਪਰਮੇਂਦਰ ਜੀ ਤੇ ਮੈਂ ਕਾਫੀ ਸਮਾਂ ਇੱਕ ਦੂਜੇ ਨਾਲ ਬਤੀਤ ਕੀਤਾ ਔਰ ਉਹਨਾਂ ਦਿਨਾਂ ਤੋਂ ਕੀਨਸ਼ਾਹ ਸਾਹਿਬ ਨੂੰ ਅਸੀਂ ਵੱਖ-ਵੱਖ ਜ਼ਿੰਮੇਵਾਰੀਆਂ ਨਿਭਾਉਂਦੇ ਵੇਖਿਆ ਸੋ ਪੰਜਾਬ ਦਾ ਇੱਕ ਵੱਡਾ ਸਪੂਤ ਜਿਨੇ ਪੰਜਾਬ ਨੂੰ ਹਰ ਫੋਰਮ ਤੇ ਪੰਚਾਇਤੀ ਤੋਂ ਲੈ ਕੇ ਐਮਐਲਏ ਰਾਜ ਸਭਾ ਲੋਕ ਸਭਾ ਦੇਸ਼ ਦੀ ਵਜ਼ੀਰੀ ਸੂਬੇ ਦੀ ਵਜ਼ੀਰੀ ਬਹੁਤ ਵੱਡਾ ਚਿਹਰਾ ਸਨ ਔਰ ਉਹਨਾਂ ਨੇ ਪੰਜਾਬ ਨੂੰ ਬੇਕੂਬੀ ਕਈ ਥਾਵਾਂ ਤੇ ਰਿਪਰੈਜ਼ੈਂਟ ਕੀਤਾ ਸੋ ਮੇਰਾ ਇਹ ਮੰਨਣਾ ਕਿ ਉਹਨਾਂ ਦਾ ਅੱਜ ਇਸ ਸੰਸਾਰ ਨੂੰ ਹਲਵਿਦਾ ਕਹਿ ਜਾਣਾ ਇੱਕ ਬਹੁਤ ਵੱਡਾ ਘਾਟਾ ਜਿੱਥੇ ਪਰਿਵਾਰ ਨੂੰ ਪਿਆ ਉੱਥੇ ਸਾਨੂੰ ਸਾਰਿਆਂ ਨੂੰ ਪਿਆ ਪੰਜਾਬ ਨੂੰ ਪਿਆ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਪਰਿਵਾਰ ਤੇ ਆਪ ਦਾ ਮਿਹਰ ਭਰਿਆ ਹੱਥ ਰੱਖਣ ਪਿੱਛੇ ਸਾਥ ਸਬੰਧੀਆਂ ਨੂੰ ਰਿਸ਼ਤੇਦਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ